ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਆਂਗੇ ਖੇਤ ਤੇ ਬਾਣ ਜਾਂ ਵਾਹੁਣ ਵਾਲਾ ਜਿਹੜਾ ਕਿਆਰੇ 'ਚ ਆਪਾਂ ਹਰਾ ਬੀਜਣਾਗਾ, ਉਹ ਕਿਆਰੇ 'ਚ ਸੱਠੀ ਹੋਈ ਪਈ ਹੈਗੀ ਵਾਹਵਾ। ਤੇ ਆਪਣੇ ਟਰੈਕਟਰ ਦਾ ਪਹਿਲਾਂ ਕੰਮ ਕਰਾਉਣ ਵਾਲਾ ਸੀਗਾ, ਕੱਲ ਕਲੱਚ ਪਲੇਟ ਚੇਂਜ ਕਰਵਾ ਕੇ ਲਿਆਂਦੀ ਹੈਗੀ ਤੇ ਉਹ ਵੀ ਆਪਾਂ ਤੁਹਾਨੂੰ ਬਾਅਦ 'ਚ ਕਰਾਂਗੇ ਗੱਲਬਾਤ ਤੁਹਾਡੇ ਨਾਲ। ਤੇ ਚੱਲਦੇ ਆਂਗੇ ਆਪਾਂ ਪਹਿਲਾਂ ਖੇਤ ਤੇ ਰਾਹ 'ਚੋਂ ਰੋਟਾਵੇਟਰ ਲੈ ਕੇ ਚੱਲਾਂਗੇ ਆਪਾਂ, ਕਿਸੇ ਦੇ ਘਰੇ ਖੜਾ ਗਾ ਤੇ ਉੱਥੋਂ ਲੈ ਕੇ ਚੱਲਦੇ ਆਂ ਖੇਤ, ਫਿਰ ਮਾਰਦੇ ਆਂ ਜਾ ਕੇ, ਦੇਖਦੇ ਆਂ ਆਪਾਂ ਜ਼ੋਰ ਅੱਜ ਆਪਣੇ 855 ਦਾ ਕਿਵੇਂ ਨਵੀਂ ਕਲੱਚ ਪਲੇਟ ਨਾਲ ਕਿੰਨਾ ਕੁ ਜ਼ੋਰ ਲਾਉਂਦਾਗਾ। ਰੋਟਾਵੇਟਰ ਆਪਾਂ ਪਾ ਲਿਆ ਜੀ ਤੇ ਹੁਣ ਆਪਾਂ ਚੱਲਦੇ ਆਂਗੇ ਖੇਤ, ਜਾ ਕੇ ਮਾਰ ਦਿਆਂਗੇ ਫਿਰ ਉਹਦੇ ਕਿਆਰੇ 'ਚ ਤੇ ਦੇਖਦੇ ਆਂਗੇ ਅੱਜ ਆਪਣਾ ਝੋਟਾ ਨਵੀਂ ਕਲੱਚ ਪਲੇਟ ਪਵਾਈ ਹੈਗੀ। ਪਹਿਲਾਂ ਆਪਾਂ ਜਿਹੜੀ ਕਲੱਚ ਪਲੇਟ ਪਵਾਈ ਸੀ, ਤੁਹਾਨੂੰ ਉਹਦੇ ਬਾਰੇ ਵੀ ਦੱਸ ਦਈਏ। ਉਹ ਆਪਾਂ ਕੰਮ ਕਰਵਾਇਆ ਸੀ ਮਿਸਤਰੀ ਤੋਂ, ਚਲ ਆਪਾਂ ਮਿਸਤਰੀ ਦਾ ਨਾਂ ਨਹੀਂ ਲੈਂਦੇ। ਕੰਮ ਕਰਵਾਇਆ ਸੀ ਜਦੋਂ ਉਹਨੇ ਕਲੱਚ ਪਲੇਟ ਨਵੀਂ ਪਾਈ ਸੀਗੀ ਤੇ ਉਹਨੇ ਜਦੋਂ ਕਲੱਚ ਪਲੇਟ ਪਾਈ, ਸਾਨੂੰ ਕੱਲ ਮਿਸਤਰੀ ਨੇ ਦੱਸਿਆ, ਕਹਿੰਦਾ ਉਹਨੇ ਇੱਕ ਫੇਸ ਲਾਹੁਣਾ ਪੈਂਦਾ ਹੁੰਦਾ ਜਿੱਥੇ ਕਲੱਚ ਪਲੇਟ ਪੈਂਦੀ ਆ, ਉੱਥੇ ਕਲੱਚ ਪਲੇਟ ਇੱਕੋ ਜਿਹੀ ਨਹੀਂ ਚੱਲਦੀ ਸੀ ਤੇ ਇੱਕ ਪਾਸੇ ਹੀ ਘਸਾਈ ਗਈ ਕਲੱਚ ਪਲੇਟ। ਤੇ ਬਸ ਆਪਾਂ ਕੱਦੂ ਕੀਤਾ ਗਾ ਜਾਂ ਉਦੋਂ ਵਾਹਣ ਵਾਹਿਆ ਝੋਨੇ ਵਾਲਾ, ਤੇ ਤੁਸੀਂ ਦੇਖ ਲਓ ਉਹਦੇ ਨਾਲ ਹੀ ਕਲੱਚ ਪਲੇਟ ਇਹਨੇ ਜੱਦਤੀ। ਉਹ ਮਿਸਤਰੀ ਦੀ ਅਣਗਹਿਲੀ ਆ ਕੁਛ, ਤੇ ਕੁਛ ਇੱਕ ਦੋ ਬੰਦਿਆਂ ਦੀ ਹੋਰ ਆ ਗਈ ਤੁਹਾਨੂੰ। ਚੱਲ ਆਪਾਂ ਉਹ ਵੀ ਆਪਾਂ ਛੱਡੋ, ਕੀ ਨਾਂ ਲੈਣਾਗਾ ਹਨਾ। ਤੇ ਹੁਣ ਆਪਾਂ ਕੱਲ ਦੁਬਾਰੇ ਫੇਰ ਇਹਦੇ ਤੇ 4000 ਰੁਪਿਆ ਲਾਇਆਗਾ। ਤੁਸੀਂ ਦੇਖ ਲਓ ਦੁਬਾਰੇ ਮਿਸਤਰੀ ਦੀ ਗਲਤੀ ਕਰਕੇ ਤੇ ਆਪਾਂ ਨੂੰ ਰੁਪਈਏ, ਨਾਲੇ ਆਪਣਾ ਖਰਚਾ ਦੁਬਾਰੇ ਹੋ ਗਿਆ, ਨਾਲੇ ਦੁਬਾਰੇ ਮੱਥਾ ਵੱਜਿਆ ਹਨਾ, ਆਪਣੇ ਖੇਚਲਾ ਹੋਈ ਕਿੰਨੀ। ਤੇ ਚਲੋ ਚੱਲਦੇ ਆਂਗੇ ਹੁਣ ਖੇਤ, ਹੁਣ ਦੇਖਦੇ ਆਂ ਅੱਜ ਵਾਲੀ ਕਲੱਚ ਪਲੇਟ ਆਪਾਂ ਜਿਹੜੀ ਨਵੀਂ ਪਾਈ ਆ ਉਹਦੇ ਨਾਲ ਕਿਵੇਂ ਚੱਲਦਾਗਾ। ਕਿਆਰਾ ਗਾ ਬਈ ਆਪਣਾ, ਤੇ ਜਿਹਦੇ 'ਚ ਆਪਾਂ ਹੁਣ ਰੋਟਾਵੇਟਰ ਮਾਰਨ ਆਏ ਆਂਗੇ ਤੇ ਆਹ ਸੱਠੀ ਹੋਈ ਪਈ ਹੈਗੀ। ਇਹਦਾ ਕਾਰਨ ਪਤਾ ਕੀ ਆ ਬਈ? ਤੇ ਆਪਣਾ ਟਰੈਕਟਰ ਤੁਹਾਨੂੰ ਦੱਸ ਹੀ ਦਿੱਤਾ, ਆਪਣੇ ਟਰੈਕਟਰ ਦੀ ਕਲੱਚ ਪਲੇਟ ਉਹ ਹੋ ਰਹੀ ਸੀਗੀ। ਟਰੈਕਟਰ ਆਪਣਾ ਘਰੀ ਖੜਾ ਰਹਿੰਦਾ ਸੀਗਾ, ਵੈਸੇ ਆਪਾਂ ਕੰਮ ਲੈਤਾ ਨਹੀਂ ਸੀਗਾ, ਮੈਂ ਜਿੱਦੇ ਚਲਾ ਕੇ ਦੇਖਿਆ ਉਹਦੇ ਆਹ ਪ੍ਰੋਬਲਮ ਹੋ ਰਹੀ ਸੀਗੀ। ਤੇ ਆਪਾਂ ਕਿਉਂਕਿ ਕਦੇ ਬਈ ਕਿਸੇ ਨੂੰ ਵੀ ਜਵਾਬ ਨਹੀਂ ਦਿੱਤਾਗਾ, ਕੋਈ ਵੀ ਲੈ ਜੇ ਟਰੈਕਟਰ ਹਨਾ, ਚਲੋ ਕਿਸੇ ਦੇ ਕੰਮ ਆ ਜਾਂਦਾਗਾ, ਜੇ ਖੜਾ ਹੈਗਾ ਘਰੇ ਚੀਜ਼ ਤਾਂ ਹੀ ਅਗਲਾ ਮੰਗਣ ਆਉਂਦਾਗਾ। ਤੇ ਪਰ ਬਈ ਮੰਗਣ ਵਾਲੇ ਵੀ ਮਿਹਣਾ ਮਾਰ ਦਿੰਦੇ ਹੈਗੇ, ਕਹਿੰਦੇ ਵੀ ਉਹਨੇ ਸੱਠੀ ਸਵਾ ਰੱਖੀ ਆ। ਤੇ ਨਾਲੇ ਉਹਨਾਂ ਨੂੰ ਪਤਾ ਹੀ ਹੁੰਦਾ ਹਨਾ ਵੀ ਕੀ ਗੱਲਬਾਤ ਹੋਈ ਹੈਗੀ ਤੇ ਵੀ ਟਰੈਕਟਰ ਖਰਾਬ ਹੋਇਆ ਪਿਆਗਾ। ਤੇ ਆਪਾਂ ਕਦੇ ਬਈ ਕਿਸੇ ਦਾ ਛੇਤੀ ਛੇਤੀ ਚੀਜ਼ ਮੰਗ ਕੇ ਰਾਜੀ ਨਹੀਂ ਹੁੰਦੇ। ਤੇ ਜਿਹੜੇ ਬੰਦੇ ਲੈ ਕੇ ਜਾਂਦੇ ਉਹੀ ਯਾਰ ਇਹ ਗੱਲ ਮਿਹਣਾ ਮਾਰ ਦਿੰਦੇ ਆ ਕਿ ਉਹਨੇ ਸੱਠੀ ਸਵਾ ਰੱਖੀ ਹੈਗੀ। ਚਲੋ ਬਈ ਲੋਕਾਂ ਦਾ ਕੰਮ ਹੈਗਾ ਇਹ ਗੱਲਾਂ ਕਹਿਣੀਆਂ ਹਨਾ, ਆਪਾਂ ਕਹਿ ਦਿੰਦੇ ਆ ਬਈ ਪ੍ਰਮਾਤਮਾ ਦੇਖਦਾਗਾ। ਤੇ ਆਪਾਂ ਬਈ ਮਾਰਨ ਲੱਗਿਆਂਗੇ ਹੁਣ ਰੋਟਾਵੇਟਰ ਇਹਦੇ 'ਚ ਤੇ ਹੁਣ ਬਣਾ ਦਿੰਦੇ ਆ ਇਹਦੀ ਚੂਰੀ, ਤੁਸੀਂ ਦੇਖਦੇ ਜਾਓ। ਤੇ ਅੱਜ ਆਪਣਾ ਝੋਟਾ ਲਿਆਏ ਆਪਾਂ ਕੰਮ ਕਰਵਾ ਕੇ। ਕਿਉਂ ਬਈ ਮਿੱਤਰੋ, ਕਿਵੇਂ ਫਿਰ ਬਣਾਉਂਦਾ ਹੁੰਦਾ ਨਾ ਚੂਰੀ ਪਹਿਲੀ ਵਾਰ 'ਚ ਹੀ? ਇਹਨੂੰ ਕਹਿੰਦੇ ਆ ਝੋਟਾ 855 ਪੁਰਾਣਾ ਮਾਡਲ ਬਈ, ਬਾਹਲੀ ਜਾਨ ਆ ਇਹਨਾਂ 'ਚ। ਬਾਕੀ ਤੁਸੀਂ ਜਿਨ੍ਹਾਂ ਕੋਲੇ ਹੈਗੇ ਆ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਦੇ ਟਰੈਕਟਰ ਹੈਗੇ ਇਹ। ਤੇ ਦਬਦਾ ਵੀ ਨਹੀਂ ਹੈਗਾ, ਤੁਸੀਂ ਦੇਖ ਲਓ ਜਮਾ ਤੇ ਬਣਾਉਂਦਾ ਆਉਂਦਾ ਚੂਰੀ ਪਿੱਛੇ।
ਮਿੱਤਰੋ, ਬਣਾਤੀ ਨਾ ਗੱਲ, ਇੱਕ ਵਾਰੀ ਮਾਰਿਆ ਗਾ ਰੋਟਾਵੇਟਰ। ਆਹ ਗੇੜਾ ਵੀ ਪਹਿਲੀ ਵਾਰੀ ਲੱਗਿਆ ਹੋਇਆ। ਆਪਾਂ ਹੁਣ ਜਿਹੜਾ ਗੇੜਾ ਲੈ ਕੇ ਜਾ ਰਹੇ ਆਂ, ਇਹ ਦੂਜੀ ਵਾਰੀ ਲੈ ਕੇ ਜਾਈ ਜਾਂਦੇ ਆਪਾਂ। ਤੇ ਤੁਸੀਂ ਦੇਖ ਲਓ ਪੁਰਾਣੇ 855 ਕਿਵੇਂ ਲੱਗਦਾ ਗਾ ਤੁਹਾਨੂੰ। ਤੇ ਸਾਰਾ 1.5, 1.75, 2 ਲੱਖ ਦਾ ਟਰੈਕਟਰ ਹੁੰਦਾ ਗਾ ਨਾ ਇਹ। ਤੇ ਕੋਈ ਇਹਦਾ ਵਿਆਜ ਵੀ ਨਹੀਂ ਪੈਂਦਾ ਆਪਾਂ ਨੂੰ, ਵਧੀਆ ਘਰੇ ਖੜਾ ਤੇ ਕੰਮ ਦੇਖੋ ਕਿੰਨਾ ਦਿੰਦਾ ਗਾ। ਤੇ ਗੱਲ ਬਣਾਉਂਦਾ ਤੁਰਿਆ ਆਉਂਦਾ। ਹੁਣ ਦੂਜੇ 'ਚ ਜਾਂਦਾ ਗਾ ਮਿੱਤਰੋ, ਇਹ ਦੂਜਾ ਲੋ ਲੱਗਿਆ ਹੋਇਆ, ਤੁਸੀਂ ਚੈੱਕ ਕਰ ਲਓ ਗੇਅਰ। ਤੇ ਗੱਲ ਬਣਾਤੀ, ਦੇਖ ਲਓ ਤੁਸੀਂ। ਬਾਕੀ ਕਮੈਂਟ ਕਰਕੇ ਦੱਸਿਆ ਕਰੋ ਜਰੂਰ ਵੀ ਕਿਵੇਂ ਦੇ ਆ ਬਈ ਟਰੈਕਟਰ ਇਹ ਪੁਰਾਣੇ ਮਾਡਲ 855। ਲੈ ਮਿੱਤਰੋ, ਆਪਾਂ ਘਰੇ ਚੱਲੇ ਸੀਗੇ, ਪਰ ਰਸਤੇ 'ਚ ਆਪਾਂ ਨੂੰ ਕਿਸੇ ਗਵਾਂਢੀ ਨੇ ਰੋਕ ਲਿਆ, ਕਹਿੰਦਾ ਵੀ ਇੱਥੇ ਮਾਰ ਕੇ ਜਾਈਂ ਯਾਰ, ਚਾਰ ਕੁ ਗੇੜੇ ਲਾ ਕੇ ਜਾਈਂ ਰੋਟਾਵੇਟਰ ਦੇ। ਤੇ ਇਹਦੇ 'ਚ ਦਿੰਨੇ ਆਂਗੇ ਗੇੜੇ ਆਪਾਂ ਹੁਣ। ਤੇ ਥਾਂ ਤਾਂ ਵਾਹਵਾ ਗਾ, ਚਲੋ ਇੱਥੇ ਕੱਖ ਕੁੱਖ ਵੀ ਵਾਹਵਾ ਗੇ, ਦੇਖਦੇ ਆਂਗੇ, ਰੋਟਾਵੇਟਰ ਮਾਰਦੇ ਆਂ ਆਪਾਂ ਇੱਥੇ। ਆ ਇੱਧਰ ਥੋੜਾ ਹੀ ਹੈਗਾ, ਆਹ ਸਾਈਡ ਜ਼ਿਆਦਾ ਗਾ। ਮਿੱਤਰੋ, ਆਪਾਂ ਰਸਤੇ 'ਚ ਜਿਹੜੇ ਬੰਦੇ ਦੇ, ਆਪਣੇ ਗਵਾਂਢੀ ਦੇ ਖੇਤ ਦੇ ਰੋਟਾਵੇਟਰ ਮਾਰਨ ਲੱਗੇ ਸੀਗੇ ਤੇ ਉਹਦੇ ਮਾਰ ਕੇ ਆਪਾਂ ਹੁਣ ਚੱਲੇ ਆਂਗੇ ਘਰੇ। ਤੁਹਾਨੂੰ ਦੱਸਿਆ ਬਈ ਆਪਾਂ ਕਦੇ ਛੇਤੀ ਛੇਤੀ ਜਵਾਬ ਨਹੀਂ ਦਿੱਤਾ ਯਾਰ ਕਿਸੇ ਨੂੰ, ਹਨਾ, ਜਵਾਬ ਦਿੱਤੇ ਨਹੀਂ ਜਾਂਦਾ। ਜਦੋਂ ਕੋਈ ਕਹਿ ਦੇ ਵੀ ਵੀਰ ਬਣ ਕੇ ਯਾਰ ਮੇਰਾ ਇੰਨਾ ਕੁ ਕੰਮ ਹੈਗਾ, ਆਹ ਕਰ ਦੇ, ਤੇ ਆਪਾਂ ਕਰ ਦਿੰਨੇ ਆ, ਕੋਈ ਗੱਲ ਨਹੀਂ, ਜਿੰਨਾ ਕੁ ਹਨਾ ਪਰਮਾਤਮਾ ਨੇ ਆਪਾਂ ਨੂੰ ਉਹ ਕੀਤਾ ਯਾਰ, ਜਵਾਬ ਦਿੱਤਾ ਵੀ ਨਹੀਂ ਜਾਂਦਾ ਬੰਦੇ ਨੂੰ ਫਿਰ ਐਂ। ਲੈ ਮਿੱਤਰੋ, ਰੋਟਾਵੇਟਰ ਆਪਾਂ ਮਾਰਿਆ ਆਪਣੇ ਤੇ ਆਪਣਾ ਕਿਆਰਾ ਕਿਵੇਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸੋ, ਕਿਵੇਂ ਬਣਾਤੀ ਚੂਰੀ ਆਪਣੇ ਝੋਟੇ ਨੇ। ਤੇ ਆਪਾਂ ਹੁਣ ਇਹਦੇ 'ਚ ਕੀ ਬੀਜੀਏ? ਹੁਣ ਭਾਦੋ ਚੱਲੀ ਜਾਂਦੀ ਹੈਗੀ, ਕੋਈ ਸਮਝ ਨਹੀਂ ਆ ਰਹੀ ਇਸ ਤੋਂ ਬਾਅਦ, ਕਿਉਂਕਿ ਹੁਣ ਅੱਗੇ ਬਰਸੀਨ ਦਾ ਵੀ ਟਾਈਮ ਆਉਂਦਾ ਗਾ ਤੇ ਹੁਣ ਸਮਝ ਨਹੀਂ ਆਉਂਦੀ ਵੀ ਕੀ ਬੀਜੀਏ। ਤੁਸੀਂ ਕਮੈਂਟ ਕਰਕੇ ਵੀ ਜਰੂਰ ਦੱਸਿਓ। ਤੇ ਹੁਣ ਆਪਾਂ ਚੱਲਦੇ ਆਂਗੇ ਘਰੇ। ਘਰੇ 'ਚ ਆਪਾਂ ਰੋਟਾਵੇਟਰ ਮਾਰ ਕੇ ਆਏ ਮਿੱਤਰੋ, ਉਹਦੇ 'ਚ ਆਪਾਂ ਹਰਾ ਬੀਜਣਾ ਗਾ ਤੇ ਬਰਸੀਨ ਬੀਜ ਗਏ। ਹੁਣ ਖੜ ਕੇ ਥੋੜਾ ਟਾਈਮ ਕੇ ਹੁਣ ਕੋਈ ਹੋਰ ਮੱਕ ਵਗੈਰਾ ਬੀਜ ਗਏ। ਕਮੈਂਟਾਂ 'ਚ ਜਰੂਰ ਦੱਸਿਓ ਤੁਸੀਂ ਸਾਰੇ ਕਿਸਾਨ ਭਰਾ, ਤੁਹਾਡੀ ਵੀ ਆਪਾਂ ਰਾਏ ਲਵਾਂਗੇ। ਤੇ ਬਾਕੀ ਆਪਾਂ ਚੱਲਦੇ ਆਂਗੇ ਘਰੇ ਤੇ ਮਿਲਦੇ ਆਂ ਤੁਹਾਨੂੰ ਅਗਲੇ ਵਲੌਗ 'ਚ। ਤੇ ਜਿਨ੍ਹਾਂ ਨੂੰ ਆਪਣਾ ਇਹ ਵਲੌਗ ਵਧੀਆ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ ਸਬਸਕ੍ਰਾਈਬ। ਮਿਲਦੇ ਆਂ ਤੁਹਾਨੂੰ ਅਗਲੇ ਵਲੌਗ 'ਚ। ਧੰਨਵਾਦ।